ਭਰਾ ਹੀ ਆ ਜੀ ਇੱਕੋ ਹੀ।
ਇੱਥੇ ਰਹਿੰਦਾ ਸੀ ਆਪਣੀ ਭੈਣ ਕੋਲ।
ਇੱਕੋ ਹੀ ਭਰਾ ਇੱਥੇ ਭੈਣ ਕੋਲ ਰਹਿੰਦਾ ਜੀ, 6 ਮਹੀਨੇ ਹੋ ਗਏ, 6-7 ਮਹੀਨੇ। ਇੱਥੇ।
ਤੁਹਾਡਾ ਕੀ ਨਾਮ ਹੈ?
ਮੇਰਾ ਨਾਂ ਰਾਜੂ।
ਤੁਹਾਡਾ?
ਹਾਂਜੀ, ਰਾਜੂ।
ਕੀ ਗੱਲਬਾਤ ਹੋਈ ਹੈ?
ਪਤਾ ਨਹੀਂ ਕੀ ਗੱਲਬਾਤ ਹੋਈ ਸਾਨੂੰ ਜੀ, ਘਰੋਂ ਸਵੇਰ ਦਾ ਨਿਕਲਿਆ ਹੋਇਆ ਸੀਗਾ ਤੇ ਰਾਤੀ ਇੱਦਾਂ ਦਾ ਕੰਮ ਕਰ ਲਿਆ।
ਕੱਲ੍ਹ ਸ਼ਾਮਾਂ ਦਾ
ਪਿੰਡ ਕਿਹੜਾ ਤੁਹਾਡਾ ਜੀ?
ਢੇਰੀਆਂ।
ਤੇ
ਹਾਂਜੀ, ਮੇਰਾ ਸਾਲਾ ਲੱਗਦਾ।
ਕੋਈ ਲਾਸਟ ਗੱਲ ਕਰੋ, ਕੋਈ ਪਤਾ ਲੱਗਾ ਕੀ ਹੋਇਆ ਕੀ ਆ?
ਪਤਾ ਨਹੀਂ ਕੀ ਹੋਇਆ ਜੀ, ਘਰੋਂ ਸਵੇਰ ਦਾ ਗਿਆ ਸੀਗਾ, ਕਹਿੰਦਾ ਕੰਮ ਤੇ ਚੱਲਾ, ਬਾਅਦ ਚ ਇੱਦਾਂ ਹੋ ਗਿਆ।
ਤੁਹਾਨੂੰ ਕਿੱਦਾਂ ਪਤਾ ਲੱਗਾ ਇਹਦਾ?
ਸਾਨੂੰ ਤਾਂ ਹੁਣ ਪਤਾ ਲੱਗਾ, ਮੈਂ ਤਾਂ ਕੰਮ ਤੇ ਲੱਗਾ ਹੋਇਆ ਸੀ ਇੱਥੇ ਐਲੋ ਵਾਲਾ।
ਤੇ ਪਰਿਵਾਰਕ ਮੈਂਬਰ ਹੋਰ ਕੌਣ ਕੌਣ ਘਰ ਵਿੱਚ?
ਤੇ ਹਾਂਜੀ,
ਘਰ ਕੌਣ ਕੌਣ ਹੈ ਪਰਿਵਾਰਕ ਮੈਂਬਰ ਕੋਈ?
ਘਰ ਕੌਣ?
ਇਹਦੇ ਭਰਾ ਹੀ ਆ ਜੀ ਇੱਕੋ ਹੀ, ਇੱਕੋ ਹੀ ਭਰਾ ਇੱਥੇ ਭੈਣ ਕੋਲ ਰਹਿੰਦਾ ਜੀ, 6 ਮਹੀਨੇ ਹੋ ਗਏ, 6-7 ਮਹੀਨੇ ਇੱਥੇ।
ਇੱਥੇ ਰਹਿੰਦਾ ਸੀ ਆਪਣੀ ਭੈਣ ਕੋਲ।
ਤੁਹਾਡਾ ਕੀ ਨਾਮ ਹੈ?
ਮੇਰਾ ਨਾਂ ਰਾਜੂ।
ਮੇਰਾ ਨਾਮ ਮਨੀ ਜੀ।
ਕੀ ਲੱਗਦਾ ਜੀ ਤੁਹਾਡਾ ਇਹ?
ਇਹ ਆਪਣਾ ਯਾਰ ਦੋਸਤ ਹੀ ਹੈ, ਜਿੱਦਾਂ ਚਾਚੇ ਦਾ ਮੁੰਡਾ ਆ ਭਾਜੀ ਹੋਣੀ। ਹਾਂਜੀ। ਤੇ ਇਹ ਕੱਲ੍ਹ ਪਤਾ ਨਹੀਂ ਕੱਲ੍ਹ ਆਇਆ ਸੀਗਾ ਘਰੋਂ ਇਹ, ਤੇ ਕੱਲ੍ਹ ਮਤਲਬ ਸਵੇਰ ਦਾ ਹੀ ਨਿਕਲਿਆ ਨਾ, ਤੇ ਬਸ ਰਾਤੀ ਇਹਨੇ ਆਹ ਕੰਮ ਕੀਤਾ, ਰਾਤੀ ਘਰੇ ਨਹੀਂ ਆਇਆ।
ਕੀ ਗੱਲਬਾਤ ਕੀ ਹੈ? ਹੂੰ ਹੂੰ
ਤੇ ਉਹ ਸਵੇਰੇ ਮੇਰਾ ਬ੍ਰਦਰ ਇੱਥੇ ਆਉਂਦਾ ਕੰਮ ਤੇ ਉੱਧਰ, ਤੇ ਉਹਨੇ ਸਵੇਰੇ ਦੇਖ ਲਿਆ, ਇਹਨੂੰ ਪਛਾਣ ਲਿਆ, ਬੰਦੇ ਬੰਦੇ ਬਹੁਤ ਇਕੱਠੇ ਹੋਏ ਸੀਗੇ, ਤੇ ਫਿਰ ਉਹਨੇ ਘਰੇ ਫੋਨ ਫਾਨ ਕੀਤਾ, ਫਿਰ ਉਹਨੇ ਦੱਸਿਆ ਸਾਰਾ ਕੁਛ।
ਹੂੰ ਅੱਛਾ।
ਤੇ ਨਾਮ ਕੀ ਹੈ ਪੂਰਾ ਭਾਈ ਦਾ?
ਹਾਂਜੀ। ਨਾਮ ਭਾਈ ਦਾ ਉੱਦਾਂ ਤਾਂ ਮੰਗਾ ਕਹਿੰਦੇ, ਭਾਈ ਦਾ ਪੱਕਾ ਨਾਮ ਤਾਂ ਮੰਗਤ ਰਾਮ ਆ ਜੀ।
ਮੰਗਤਰਾਮ।
ਪਿੰਡ
ਨਹੀਂ ਨਹੀਂ, ਲੱਗਦੇ ਵਾਲੀ ਨੇ ਫਾਹਾ ਥੋੜ੍ਹੀ ਦੇਣਾ ਜੀ।
ਇਹਨਾਂ ਦਾ ਪਿੱਛੋਂ ਪਿੰਡ ਕਿਹੜਾ ਹੈ ਜੀ?
ਪੱਖੋਵਾਲ ਆ ਜੀ।
ਪੱਖੋਵਾਲ। ਤੇ ਰਹਿੰਦੇ ਕਿੱਥੇ ਸੀ?
ਹਾਂਜੀ ਹਾਂਜੀ। ਰਹਿੰਦਾ ਇੱਥੇ ਢੇਰੀਆਂ ਪਿੰਡ ਸੀਗਾ ਜੀ।
ਢੇਰੀਆਂ ਰਹਿੰਦੇ ਸੀ।
ਹਾਂਜੀ।
ਤੇ ਤੁਹਾਨੂੰ ਕੋਈ ਨਾ ਪੁਲਿਸ ਨੇ ਸੂਚਿਤ ਕਰਤਾ ਸੀ ਪੁਲਿਸ ਨੇ?
ਨਹੀਂ ਨਹੀਂ, ਬਸ ਉਹਨਾਂ ਨੇ ਉਹ ਕੀਤੀ ਸੀਗੀ ਇਨਕੁਆਰੀ, ਪੁੱਛਿਆ ਦੱਸਿਆ ਸੀਗਾ ਵੀ ਕਿੱਥੇ ਰਹਿੰਦਾ, ਕੀ ਕੰਮ ਕਰਦਾ, ਕੋਈ ਨਸ਼ਾ ਪੱਤਾ ਤਾਂ ਨਹੀਂ ਖਾਂਦਾ ਪੀਂਦਾ, ਹੋਰ ਬਸ ਆਹੀ ਗੱਲਬਾਤ ਕੀਤੀ, ਨਾਂ ਨੂੰ ਪੁੱਛਿਆ, ਨੰਬਰ ਲਏ ਆ।
ਜੀ।
ਹਾਂਜੀ।
ਹਾਂਜੀ ਸਰ। ਸਰ, ਇੱਕ ਲਾਸ਼ ਮਿਲੀ ਹੈ ਤੁਹਾਨੂੰ ਦਰਖਤ ਨਾਲ ਲਟਕਦੀ, ਕੀ ਮਾਮਲਾ ਇਹ?
ਅੱਜ ਸਵੇਰ 8:30 ਵਜੇ ਸਾਨੂੰ ਥਾਣੇ ਫੋਨ ਆਇਆ। ਮੌਕੇ ਤੇ ਆਪਾਂ ਪੁੱਜੇ ਹਾਂ। ਮੌਕੇ ਤੇ ਜਾ ਕੇ ਲਾਸ਼ ਦੀ ਸ਼ਨਾਖਤ ਕਰਾਈ ਗਈ ਹੈ। ਇਹ ਲਾਸ਼ ਦੀ ਸ਼ਨਾਖਤ ਹੋਈ ਆ, ਮ੍ਰਿਤਕ ਦਾ ਨਾਮ ਹੈ ਇੰਦਰਜੀਤ ਸਿੰਘ ਮੰਗਾ, ਸਨ of Madan Lal, ਵਾਸੀ ਪਿੰਡ ਪੱਖੋਵਾਲ, ਜ਼ਿਲ੍ਹਾ ਕਪੂਰਥਲਾ। ਹਾਲ ਵਾਸੀ ਪਿੰਡ ਢੱਡਾ ਹੁੰਦਲ ਰਹਿੰਦਾ ਸੀ ਆਪਣੇ ਨਾਨਕਿਆਂ ਤੋਂ। ਉਥੋਂ ਕਰੀਬ 5-6 ਮਹੀਨੇ ਤੋਂ ਇਹ ਆਪਣੇ ਜੀਜੇ ਕੋਲ, ਆਪਣੀ ਭੈਣ ਕੋਲ, ਰਮਨਦੀਪ ਕੌਰ ਪਤਨੀ ਰਮੇਸ਼ ਹਰਮੇਸ਼ ਕੁਮਾਰ ਵਾਸੀ ਢੇਰੀਆਂ, ਇਹ ਥਾਣੇ ਸਿਟੀ ਨਕੋਦਰ 'ਚ ਪੈਂਦਾ ਜੀ ਇਹ ਪਿੰਡ ਇਹਦਾ, ਉੱਥੇ ਆਇਆ ਸੀਗਾ ਤੇ ਇਹ ਇਹਦੇ ਘਰੇਲੂ ਪਰੇਸ਼ਾਨੀ ਕਾਰਨ ਇਹਨੇ ਜਿਹੜਾ ਇਹ ਮਤਲਬ ਖੁਦਕੁਸ਼ੀ ਕੀਤੀ, ਫਾਹਾ ਲਿਆ। ਇਹਦੀ ਡੈੱਡ ਬੋਡੀ ਆਪਾਂ ਕਬਜ਼ੇ 'ਚ ਲੈ ਲਈ ਆ ਤੇ ਪੋਸਟਮਾਰਟਮ ਕਰਵਾ ਕੇ 174 ਦੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ। ਇਸ ਵਿੱਚ ਕਿਸੇ ਦਾ ਕੋਈ ਕਸੂਰ ਨਹੀਂ, ਇਹਨਾਂ ਦੇ ਬਿਆਨਾਂ ਦੇ ਕਹਿਣ ਦੇ ਮੁਤਾਬਕ ਇਹਨਾਂ ਦੇ।
ਸਰ, ਜਿਹੜਾ ਨੌਜਵਾਨ ਹੈਗਾ ਇਹ ਕੁਆਰਾ ਹੈਗਾ ਜਾਂ ਮੈਰਿਡ ਆ?
ਕੁਆਰਾ ਜੀ ਇਹ, ਕੁਆਰਾ ਜੀ।
ਕੁਆਰਾ ਹੈਗਾ ਵਾ। ਕੋਈ ਨਸ਼ਾ ਵਗੈਰਾ ਕਰਨ ਦਾ ਆਦੀ ਤਾਂ ਨਹੀਂ ਇਹ?
ਨਹੀਂ, ਕੋਈ ਨਸ਼ਾ ਨਹੀਂ ਕਰਨ ਦਾ ਆਦੀ।
ਤੇ ਹੁਣ ਜਿਹੜਾ ਹੈਗਾ ਇਹਦੀ ਡੈੱਡ ਬੋਡੀ ਜਿਹੜੀ ਹੈਗੀ ਆ,
ਇਹਦੀ ਡੈੱਡ ਬੋਡੀ ਜਿਹੜੀ ਹੈ ਜੀ ਉਹ ਆਪਾਂ ਕਬਜ਼ੇ 'ਚ ਲੈ ਲਈ ਆ, ਪੋਸਟਮਾਰਟਮ ਲਈ ਸਿਵਲ ਹਸਪਤਾਲ ਨਕੋਦਰ ਕਾਰਵਾਈ ਜਾਰੀ ਹੈ ਜੀ।
ਕੀ ਕਾਰਵਾਈ ਕੀਤੀ ਜਾ ਰਹੀ?
ਕਾਰਵਾਈ ਇਹਦੀ 174 CrPC ਤਹਿਤ ਕਾਰਵਾਈ ਅਮਲ 'ਚ ਲਿਆਂਦੀ ਗਈ ਹੈ।
ਠੀਕ ਹੈ।